ਭਾਨਾ ਬੋਲਦਾ ਮੈਂ ਸਿੱਧੂ। ਆ ਕੁੜੀਆਂ ਨੇ ਗੀਆਂ ਇਹਨਾਂ ਦਾ ਲਾ ਇਹਨਾਂ ਦੱਸ ਜਿਹੜਾ ਬੁੜਿਆ ਕੁੜੀ ਮੜੇ ਆ ਕੁੜੀਆਂ ਨੇ ਤੁਸੀਂ ਕਿਹੜੇ ਕਿੰਨੇ ਨੇ ਕਿੰਨੇ ਦੇ ਪੈਸੇ ਦੇਣੇ ਨੇ?
ਇੱਕ ਸਤਾਹਠ ਸਤਾਹਠ ਦੀ।
ਇੱਕ ਸਤਾਹਠ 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 ਹਜ਼ਾਰ ਰੁਪਏ ਜੋ ਤੁਹਾਨੂੰ ਕਹਿਤਾ ਸੀ ਇੱਕ ਵਾਰੀ ਤੁਸੀਂ ਇਹਨਾਂ ਦੇ, ਤੁਸੀਂ ਸਾਨੂੰ ਉਦੋਂ ਕਿਹਾ ਸੀ ਵੀ ਅਸੀਂ ਇਹਨਾਂ ਦੇ ਵਾਪਸ ਕਰ ਦਾਂਗੇ ਪੈਸੇ, ਫਿਰ ਇਹਨਾਂ ਨੇ ਵਾਪਸ ਕਿਉਂ ਨਹੀਂ ਕੀਤੇ?
ਉਹਨੇ ਆਪ ਬੁਲਾਇਆ ਸੀ ਦੂਸਰੇ ਨੂੰ, ਫਿਰ ਅਸੀਂ ਗਏ।
ਹੈਲੋ, ਹਾਂ ਫੇਰ
ਚਾਲੀ ਦਿਨ ਦਾ ਤਾਂ ਵੀਰੇ ਗਿਆਰਾਂ ਮਹੀਨੇ ਹੋ ਗਏ।
ਮੈਂ ਤੁਹਾਨੂੰ ਲਾਸਟ ਤੇ ਫਾਸਟ ਵਾਰਨਿੰਗ ਦਿੰਦਾ, ਮੇਰੀ ਧਿਆਨ ਨਾਲ। ਪ੍ਰਿਥਵੀ ਸਿੰਘ ਤੇ ਚਹਿਲ ਸਾਹਿਬ ਡੀਐਸਪੀ ਸਾਹਿਬ ਨੇਗੇ, ਠੀਕ ਹੈ। ਮੈਂ ਪਿਛਲੇ ਆ ਪਰਸੋਂ ਮੈਂ ਉਹਨਾਂ ਨੂੰ ਮਿਲ ਕੇ ਗਿਆ, ਠੀਕ ਹੈ ਨਾ ਗੱਲ। ਮੈਨੂੰ ਕਹਿੰਦਾ ਜਿਹੜੇ ਦਾ ਕਹੇਗਾ, ਜਿਹਨੂੰ ਕਹੇਗਾ ਉਹਨਾਂ ਤੇ ਉਹ ਕਾਰਵਾਈ ਹੋਊਗੀ। ਮੈਂ ਤੁਹਾਨੂੰ ਇੱਕੋ ਵੀ ਗੱਲ ਕਹਿਣਾ ਚਾਹਣਾ। ਦੂਜੀ ਗੱਲ, ਜੇ ਮੈਂ ਬਾਹਰ ਚ ਆ ਗਿਆ ਫਿਰ ਵੀ ਨਹੀਂ ਚੰਗੀ ਗੱਲ ਬਣਨੀ। ਤੁਸੀਂ ਇੱਕ ਮਿੰਟ, ਕਿੰਨਾ ਕਿੰਨਾ ਲੱਖ ਰੁਪਇਆ ਪੂਰੇ ਨਹੀਂ ਵਾਪਸ ਕਰਦੇ ਤੁਸੀਂ, ਨੱਬੇ ਨੱਬੇ ਤੀਹ ਤੀਹ ਹਜ਼ਾਰ ਦੇ ਚੈੱਕ ਕੱਢ ਕੇ ਖੜ ਗਏ। ਕਿਉਂ ਤੀਹ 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 ਹਜ਼ਾਰ ਨੂੰ ਤੁਸੀਂ ਅਸੀਂ ਤਾਂ ਪੈਸੇ ਪੂਰੇ ਦਿੱਤੇ ਨੇਗੇ। ਤੁਸੀਂ ਡੇਢ ਡੇਢ ਲੱਖ ਰੁਪਏ ਉਹਨਾਂ ਨੂੰ ਵਾਪਸ ਉਹਨਾਂ ਨੂੰ ਡੇਢ ਡੇਢ ਲੱਖ ਦੇ ਪੂਰਾ ਪੈਸੇ ਦਿਓ ਉਹਨਾਂ ਨੂੰ, ਜਿਹੜਾ ਚੈੱਕ ਨਹੀਂ ਨਾਲ ਪੈਸੇ ਪਾ ਕੇ ਤੋਰੇ।
ਪੰਤਾਲੀ ਦਿਨ ਦੀ ਗੱਲ ਹੋਈ ਸੀ ਵੀ, ਗਿਆਰਾਂ ਮਹੀਨੇ ਹੋ ਗਏ ਅੱਜ।
ਗਿਆਰਾਂ ਮਹੀਨੇ ਹੋ ਗਏ ਤੁਸੀਂ ਇਹ ਪੰਜਾਬ ਦੀ ਬਰਬਾਦੀ ਕਰਨ ਦੇ ਤੁਲੇ ਹੋ। ਕਿੱਡੀ ਵੱਡੀ ਸਾਡੇ ਪੰਜਾਬ ਦੀ ਬਰਬਾਦੀ ਹੋ ਰਹੀ ਹੈ ਨੌਜਵਾਨਾਂ ਨਾਲ। ਸੁਣਾਓ। ਅਮਨ ਅਮਨ ਨਾਲ ਮੇਰੀ ਗੱਲ ਹੋਈ ਆ, ਮੈਨੂੰ ਇਹ ਕਹਿੰਦਾ ਹੁਣ ਇਹ ਕੁੜੀਆਂ ਕਹਿੰਦਾ ਤੀਹ ਤੀਹ ਹਜ਼ਾਰ ਦਾ ਚੈੱਕ ਦਿੰਦੇ ਨੇਗੇ ਉਹ। ਇਹ ਸਾਡੇ ਇਹ ਦੇਖ ਇੱਕ ਮਿੰਟ, ਸਿੱਧੂ ਮੂਸੇਵਾਲਾ, ਠੀਕ ਹੈ ਨਾ ਗੱਲ, ਬਾਈ ਬਾਈ ਦੇ ਜਿਹੜੇ ਕਿ ਪਰਿਵਾਰ ਦੇ ਵਿੱਚੋਂ ਨੇਗੇ, ਉਹਦਾ ਗਨਮੈਨ ਜਿਹਦੇ ਜਿਹਦੇ ਮੁੰਡੇ ਦੇ ਨਾਲ ਗੋਲੀ ਵੱਜੀ ਹੈ, ਉਹ ਮੁੰਡੇ ਦੇ ਇਹ ਉਹਦੇ ਮੁੰਡੇ ਦੇ ਭੈਣਾਂ ਨੇਗੀਆਂ, ਜਿਹੜੇ ਨਾਲ ਉਹਦੇ ਵਿੱਚ ਗੱਡੀ 'ਚ ਗੱਡੀ 'ਚ ਬੈਠਾ ਉਹਦੀਆਂ ਭੈਣਾਂ ਨੇ ਇਹ, ਜਿਹਦੇ ਨਾਲ ਗੋਲੀ ਵੱਜੀ ਸੀਗੀ। ਮੈਂ ਇਹਨਾਂ ਲਈ ਸਟੈਂਡ ਮੈਨੂੰ ਬਹੁਤ ਸਖਤ ਲੈਣਾ ਪਊ, ਮੈਂ ਤੁਹਾਨੂੰ ਅੱਜ ਵੀ ਗੱਲ ਕਹਿਣਾ ਇਹ ਹੋਰ ਹੋਰ ਤੱਕ ਮੈਂ ਚੱਲ ਜੂ ਚੱਲ ਜੂਗਾ। ਹੈਲੋ, ਤੁਸੀਂ ਮੈਨੂੰ ਇਹਨਾਂ ਪੂਰਾ ਡੂਢ ਡੂਢ ਲੱਖ ਰੁਪਏ ਇਹਨਾਂ ਦਾ ਦੇ ਕੇ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਤੋਰੋ, ਠੀਕ ਹੈ? ਤਿੰਨਾਂ ਨੂੰ ਤਿੰਨ ਸਾਢੇ ਚਾਰ ਲੱਖ ਰੁਪਏ ਇਹਨਾਂ ਦਾ ਬਣਦਾ। ਕੋਈ ਨਾ ਕਹਿ ਦੇਣ ਵਾਲੀ ਗੱਲ ਨਹੀਂ। ਤੁਸੀਂ ਆਪ ਮਾਲਕ ਹੋ ਜਾਂ ਕੁਛ ਅੱਗੇ ਕੋਈ ਹੋਰ ਮਾਲਕ ਹੈ? ਫਿਰ ਮਾਲਕ ਨਾਲ ਗੱਲ ਕਰਾਓ ਫਿਰ ਰਾਜੀ, ਫਿਰ ਤੁਸੀਂ ਕਿਉਂ ਗੱਲ ਕਰੀ ਜਾਂਦੇ ਹੋ? ਫਿਰ ਮਾਲਕ ਨਾਲ ਗੱਲ ਕਰਾਓ ਮੇਰੀ। ਮਾਲਕ ਕੀ ਡੀਸੀ ਲੱਗਿਆ? ਤੂੰ ਮਾਲਕ ਨਾਲ ਗੱਲ ਕਰਾ ਮੇਰੀ ਰਾਜੇ ਹੁਣੀ, ਮੇਰੀ ਮਾਲਕ ਨਾਲ ਗੱਲ ਕਰਾ ਹੁਣੀ। ਮੇਰੀ ਗੱਲ ਸੁਣ ਲਾ ਰਾਜੇ, ਤੂੰ ਮੇਰੀ ਭੈਣ ਆ, ਮੈਂ ਤੇਰੀ ਇੱਜ਼ਤ ਕਰਦਾ। ਗੱਲ ਇਹਦੇ ਵਿੱਚ ਪਤਾ ਕੀ ਹੈ, ਸਰ ਕਿਹੜਾ ਐਡਾ ਐਡਾ ਕਿੱਡਾ ਐਡਾ ਕਿੱਡਾ ਕੁ ਉਹਦਾ ਬਿਜੀ ਸ਼ਡਿਊਲ ਹੈ ਸਰ ਦਾ। ਸਾਡੇ ਕੋਲ ਤਾਂ ਇੰਨੇ ਲੋਕ ਬੈਠੇ ਨੇ ਘਰੇ, ਅਸੀਂ ਤਾਂ ਕਿਤੇ ਲੋਕਾਂ ਨੂੰ ਇਹ ਗੱਲ ਕਹੀ ਨਹੀਂਗੀ। ਸਰ ਧੀਏ ਮੇਰੀ ਗੱਲ ਸੁਣ ਲੈ, ਤੂੰ ਪੰਜਾਬ ਦੀ ਧੀ ਆ, ਮੇਰੀ ਧਿਆਨ ਨਾਲ ਗੱਲ ਸੁਣ ਲੈ। ਇਹ ਪੰਜਾਬ ਦੀ ਬਹੁਤ ਵੱਡੀ ਬਰਬਾਦੀ। ਆਪ ਤਾਂ ਮੂਹਰੇ ਨਹੀਂ ਆਉਂਦੇ, ਜਨਾਨੀਆਂ ਨੂੰ ਮੂਹਰੇ ਕਰ ਦਿੰਦੇ, ਕੁੜੀਆਂ ਨੂੰ ਮੂਹਰੇ ਕਰ ਦਿੰਦੇ ਨੇਗੇ। ਆਪ ਕਿਉਂ ਨਹੀਂ ਮੂਹਰੇ ਆਉਂਦੇ? ਜਿੰਨੀ ਜੁਰਤ ਆ ਤੁਸੀਂ ਠੱਗੀਆਂ ਮਾਰੀਆਂ, ਤੁਸੀਂ ਦਿਓ ਪੈਸੇ ਲੋਕਾਂ ਦੇ। ਆਪ ਤਾਂ ਕਿਸੇ ਦਾ ਵੀਜ਼ਾ ਨਹੀਂ ਲਵਾਇਆ, ਕੱਖ ਨਹੀਂ ਕੁਛ ਕੀਤਾ ਕਿਸੇ ਦਾ ਉਹਨਾਂ ਨੇ। ਰਜੇ ਮੈਨੂੰ ਤੁਹਾਨੂੰ ਨਾ ਕੁੜੀਆਂ ਨੂੰ ਮੈਨੂੰ ਮੰਦਾ ਸ਼ਬਦ ਬੋਲਣ ਨੂੰ ਜੀ ਨਹੀਂ ਕਰਦਾ, ਕਿਉਂਕਿ ਤੁਸੀਂ ਸਾਰੀਆਂ ਮੇਰੀਆਂ ਧੀਆਂ ਤੇ ਮੇਰੀਆਂ ਭੈਣਾਂ ਹੋ, ਠੀਕ ਹੈ ਨਾ ਗੱਲ। ਇਹ ਸਾਰਾ ਜਿਹੜਾ ਇਹ ਟੋਲਾ ਮਹਿਕਮਾ ਕੁੜੀਆਂ ਨੂੰ ਫਿਰ ਮੂਹਰੇ ਕਰ ਦੇਣਗੇ। ਕੁੜੀਆਂ ਨੂੰ ਕਿਉਂ ਮੂਹਰੇ ਕਰਦੇ ਹੋ ਫਿਰ?
ਐ ਨਹੀਂ ਗੱਲ ਹੁੰਦੀ ਬੱਚੇ, ਕਰਾ ਮੇਰੀ ਉਹਦੇ ਨਾਲ ਗੱਲ। ਉਹਨਾਂ ਐਡਾ ਕਿੱਡਾ ਕੋ ਸਰ ਮੂਹਰੇ ਰੱਖ ਕੇ ਸਰ, ਇਹਨਾਂ ਨੂੰ ਸਰ ਨਾ ਕਿਹਾ ਕਰੋ, ਸਰ ਨਹੀਂ, ਇਹ ਸਾਰੇ ਠੱਗ ਦੇ ਇਕੱਠੇ ਹੋਏ। ਕਿਹੜੇ ਸਰ ਨੇ ਕਿ ਸਰਾਂ ਨੂੰ ਦੱਸਣਾ ਤੇ ਕੀ ਪ੍ਰਾਪਤੀਆਂ ਨੇ ਇਹਨਾਂ ਦੀਆਂ। ਸਰ ਦਾ ਅਰਥ ਪਤਾ ਕੀ ਹੁੰਦਾ? ਸ੍ਰੀਮਾਨ, ਵਧੀਆ ਰਿਸਪੈਕਟਡ ਸ਼ਬਦ ਹੈ, ਠੀਕ ਹੈ? ਸ਼੍ਰੀਮਾਨ, ਸ਼੍ਰੀਮਾਨ ਇਹਨਾਂ ਨੂੰ ਕਾਹਦਾ ਕਹਿਣਾ? ਧੀਆਂ ਦਾ, ਤੁਹਾਡੇ ਵਰਗੀਆਂ ਧੀਆਂ ਹੈ ਨਹੀਂ ਇਹਨਾਂ ਨਾਲ ਠੱਗੀ ਮਾਰੀ ਹੋਈ ਹੈ। ਜਿਹੜੀਆਂ ਜਿਹੜੀਆਂ ਕੁੜੀਆਂ ਖੜੀਆਂ ਨੇ, ਇਹ ਵੀ ਤੇਰੇ ਵਰਗੀਆਂ ਨੇਗੀਆਂ ਮੂਹਰੋਂ। ਇਹ ਵੀ ਇਹ ਵੀ ਕਿਤੇ ਧੀ- ਫਿਰ ਇਹ ਮੋਹਾਲੀ ਤੋਂ ਆ ਕੇ ਮੁੜ ਕੇ ਗਈਆਂ ਨੇਗੀਆਂ। ਇਹ ਅੱਠ ਗੇੜੇ ਮਾਰ ਗਈਆਂ ਮੋਹਾਲੀ ਤੋਂ, ਆਪ ਹੀ ਦੱਸੇ ਵੀ ਕਿੱਦਾਂ ਧੀਆਂ ਨੇਗੀਆਂ।
ਅੱਠ ਗੇੜੇ ਹੋ ਗਏ ਬਈ ਸਾਡੇ। ਤੇ ਹਜੇ ਸਾਨੂੰ ਕਹਿੰਦੇ ਫੋਨ ਕਰਕੇ ਨਹੀਂ ਆਉਂਦੇ।
ਇਹ ਇਹ ਕਿਤੇ ਕੁੜੀਆਂ ਨਹੀਂ ਹੈਗੀਆਂ ਉਹਨਾਂ ਨਾਲ, ਤੂੰ ਵੀ ਕਿਤੇ ਕੁੜੀਆਂ ਤੇ ਇਹ ਵੀ ਕਿਤੇ ਕੁੜੀਆਂ ਨੇਗੀਆਂ। ਇਹ ਇਹ ਤੇ ਤੇਰੇ ਵਰਗੀਆਂ ਨੇ, ਤੇਰੀਆਂ ਭੈਣਾਂ ਹੀ ਨੇ ਇਹ। ਤੁਸੀਂ ਇੱਕ ਮਿੰਟ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੇਰੀ ਧਿਆਨ ਨਾਲ ਗੱਲ ਸੁਣ। ਲੋਕ ਕਹਿੰਦੇ ਨੇ ਪਿੱਠ ਪਿੱਛੇ ਮੇਰੇ ਬੋਲਦੇ ਨੇ, ਭਾਨਾ ਐ ਕਰਦਾ। ਜਿੱਥੇ ਮਰਜ਼ੀ ਅਣਧੋਲੀ ਧਰਤੀ ਤੇ ਜਾ ਕੇ ਸਹੁੰ ਖਵਾ ਲੈ ਪ੍ਰਮਾਤਮਾ ਦੀ, ਨਹੀਂ ਕੋਈ ਸਾਬਤ ਬੰਦਾ ਕਰਕੇ ਦਿਖਾਵੇ ਜਾਂ ਕੋਈ ਸਾਬਤ ਕਰਦੇ, ਇੱਕ ਵੀ ਪਰਸੈਂਟ ਦਾ ਕੋਈ ਲਾਲਚ ਹੋਵੇ, ਠੀਕ ਹੈ ਨਾ ਗੱਲ? ਇੱਥੇ ਕੋਈ ਹਰਕਮ ਦਾ ਚੱਕ ਕੇ ਚੀਜ਼ ਕਦੋਂ ਅੱਛੀ ਕਰੀ ਆਇਆ ਜੀ, ਜਾਓ ਜੀ, ਕੋਈ ਗੱਲ ਥੋੜੂਗਾ ਇਹ ਕੋਈ ਗੱਲ ਹੈ? ਕੋਈ ਗੱਲ ਹੈ? ਤੁਸੀਂ ਆਪ ਦੱਸੋ। ਜੇ ਤੁਸੀਂ ਆਪਦੇ ਧੀਆਂ ਤੇ, ਮੈਨੂੰ ਵੀ ਤਾਂ ਇਹਨਾਂ ਲੋਕਾਂ ਨੂੰ ਆਉਣਾ ਰਹਿਮ ਹੀ ਹੈ ਨਾ, ਸੁਣੀ ਨਾ ਮੈਂ ਇਹਨਾਂ ਦਾ, ਮੈਨੂੰ ਵੀ ਤਾਂ ਮੇਰੀ, ਮੈਂ ਇਹ ਮੰਨਦਾ ਵੀ ਇਹ ਮੇਰੇ ਭੈਣ ਭਰਾ ਨੇ, ਮੇਰੇ punjab ਦੇ ਲੋਕ ਨੇ, ਮੇਰੇ ਆਪਣੇ ਲੋਕ ਨੇ, ਮੈਂ ਤਾਂ ਇਹਨਾਂ ਲਈ ਲੋਕਾਂ ਲਈ ਲੜਦਾ। ਤੂੰ ਤੁਹਾਨੂੰ ਨਹੀਂ ਚੀਜ਼ ਤਰਸ ਆਉਂਦੀ ਵੀ ਇਹ ਸਾਡੀਆਂ ਕੁੜੀਆਂ ਨੇ, ਸਾਡੀਆਂ ਭੈਣਾਂ ਨੇ ਅੱਠ ਵਾਰੀ ਮੋਹਾਲੀ ਗੇੜੇ ਮਾਰ ਗਈਆਂ? ਤੁਹਾਨੂੰ ਨਹੀਂ ਇਹ ਚੀਜ਼ ਦਾ ਤਰਸ ਆਉਂਦਾ ਹੈ? ਤੁਸੀਂ ਕਿਉਂ ਡੰਗਰਾਂ ਵਾਂਗੂ, ਪਸ਼ੂਆਂ ਵਾਂਗੂ ਇਹਨਾਂ ਦੇ ਗੇੜੇ ਮਰਵਾਈ ਜਾਂਦੇ ਵਿਚਾਰਿਆਂ ਦੇ? ਇਹ ਕੋਈ ਇਨਸਾਨ ਨੇ ਯਾਰ? ਗਰਮੀ ਦੇ ਵਿੱਚ ਆਉਣਾ ਜਾਣਾ, ਬੱਸਾਂ ਤੇ ਆਉਣਾ ਜਾਣਾ ਸੌਖਾ? ਸੱਤ ਵਾਰੀ ਤਾਂ ਮਾਨਸਾ ਤੋਂ ਲੈ ਕੇ ਅਮ, ਉੱਥੇ ਤੱਕ ਬੱਸ ਬਦਲਣੀ ਪੈਂਦੀ ਹੈ ਮੋਹਾਲੀ ਤੱਕ ਆਉਂਦਿਆਂ ਨੂੰ। ਉਹਨੇ ਤੇਰੀ ਸਰਜਨ ਹੁਣੀ ਮੇਰੀ ਮੇਰੀ ਗੱਲ ਸੁਣਨੀ ਹੈ, ਸਰ ਦਾ ਮੈਂ ਐਸਾ ਤਊਆ ਬਣਾਉਂਗਾ, ਯਾਦ ਰੱਖੂਗਾ। ਹੁਣੀ ਗੱਲ ਕਰਾ ਮੇਰੀ ਭੈਣ ਬਣ ਕੇ ਉਹਨਾਂ ਉਹਨੂੰ ਕਰੇ ਗੱਲ ਕਰ ਸਿੱਧਾ ਹੋ ਕੇ ਬੰਦਿਆਂ ਵਾਂਗੂ। ਸਰ ਕਰਾ ਮੇਰੀ ਹੁਣੀ ਬੈਕ ਕਾਲ ਕਰਾ ਮੇਰੇ ਨਾਲ। ਇਹ ਕੁੜੀ ਅੰਦਰ ਆ ਗਈ, ਮੇਰੇ ਨਾਲ ਗੱਲ ਕਰਾ ਦੀ, ਮੈਂ ਬੈਠਾ ਇੱਥੇ ਬਾਹਰ।
ਬਾਈ ਜੀ, ਉੱਥੇ ਬਹਿ ਕੇ ਬਣਾ।